ਤੁਸੀਂ ਪਲੀਜ਼, ਹੁਣੇ ਸਾਡੇ ਪ੍ਰਧਾਨ ਦਾ ਉੱਥੋਂ ਆਇਆ ਹੈ, ਅਹ, ਘਨੌਰ ਤੋਂ ਵੀ। ਸਵੇਰ ਦੇ ਉਹ ਥਾਣੇ ਦੇ ਵਿੱਚ ਇੱਕ ਧਰਨਾ ਲਾ ਕੇ ਬੈਠੇ ਹੋਏ ਨੇ। ਇੱਕ ਸਾਡਾ ਉੱਥੋਂ ਦਾ ਗੌਤਮ, ਜਿਹੜਾ ਇੱਕ ਵੋਟ ਤੋਂ ਲੜਨ ਲੜ ਰਿਹਾ ਸੀ, ਉਹਨੂੰ ਰਾਤੀ ਚੱਕ ਕੇ ਲੈ ਗਏ ਔਰ ਇਲਜ਼ਾਮ ਇਹ ਲਗਾਇਆ ਕਿ ਉਸਨੇ ਕਿਸੇ ਨੂੰ ਗਾਲ ਕੱਢੀ। ਉਸ ਇਲਜ਼ਾਮ ਦੇ ਵਿੱਚ ਉਹਨੂੰ ਅੰਦਰ ਰੱਖਿਆ ਹੋਇਆ ਹੈ। ਉਹਨਾਂ ਨੇ ਪੂਰਾ ਧਰਨਾ ਲਾਇਆ ਤੇ ਫਿਰ ਇਹਨਾਂ ਨੂੰ ਕਿਹਾ ਕਿ ਤੁਸੀਂ ਧਰਨਾ ਉਠਾ ਦਿਓ, ਅਸੀਂ ਉਹਨੂੰ ਛੱਡ ਰਹੇ ਨੇ। ਇਹ ਉੱਠੇ ਤਾਂ ਉਹ ਛੱਡਿਆ ਛੁੱਡਿਆ ਹੈ ਨਹੀਂ। ਮੈਂ ਐਸਐਸਪੀ ਨਾਲ ਵੀ ਗੱਲ ਕੀਤੀ, ਕਹਿੰਦੇ ਦੇਖਦੇ ਹਾਂ ਜੀ। ਔਰ ਉਸ ਬੰਦੇ ਨੂੰ ਹੁਣ ਵੀ ਮੈਂ ਗੱਲ ਕੀਤੀ ਹੈ, ਅੰਦਰ ਹੀ ਰੱਖਿਆ ਹੋਇਆ। ਸਾਡਾ ਪ੍ਰਧਾਨ ਉੱਥੇ ਬੈਠਾ ਹੋਇਆ ਕਿਉਂਕਿ ਦੂਜਿਆਂ ਨੇ ਆਪਣੇ ਅਹ, ਕਾਗਜ਼ ਦਰਜ ਕਰਨੇ ਨੇ। ਔਰ ਇਹ ਇਹੋ ਜਿਹੀਆਂ ਛੋਟੀਆਂ ਗੱਲਾਂ ਤੋਂ ਇਹ ਜ਼ਾਹਿਰ ਹੁੰਦਾ ਹੈ ਕਿ ਇਹਨਾਂ ਨੇ ਪੂਰੀ ਕੋਸ਼ਿਸ਼ ਕਰਨੀ ਹੈ ਕਿ ਕੋਈ ਆਪਣਾ ਪੇਪਰ, ਜਿਹੜਾ ਜ- ਜੇਤੂ ਕੈਂਡੀਡੇਟ ਹੈ, ਆਪਣਾ ਪੇਪਰ ਨਾ ਪਾ ਸਕੇ। ਔਰ ਮੈਂ ਪੁੱਛਣਾ ਚਾਹੁੰਦੀ ਹਾਂ ਇਹਨਾਂ ਨੂੰ ਔਰ ਇਹਨਾਂ ਦੀ ਲੀਡਰਸ਼ਿਪ ਨੂੰ ਕਿ ਜੇ ਤੁਸੀਂ ਆਪਣੇ ਆਪ ਨੂੰ ਇੰਨਾ ਸਮਝ ਰਹੇ ਹੋ ਕਿ ਅਸੀਂ ਇੰਨਾ ਵਧੀਆ ਕੰਮ ਕੀਤਾ ਹੈ, ਅਸੀਂ ਬਣਾਉਣੀ ਹੈ, ਤਾਂ ਤੁਸੀਂ ਮੈਰਿਟ ਦੇ ਉੱਤੇ ਲੜੋ। ਤੁਸੀਂ ਡਰਦੇ ਕਿਉਂ? ਡਰ ਇਹਨਾਂ ਨੂੰ ਹੈ ਕਿ ਜੋ ਇਹਨਾਂ ਨੇ ਗਲਤ ਕੰਮ ਕੀਤੇ ਨੇ, ਉਹਨਾਂ ਦਾ ਇਹਨਾਂ ਨੂੰ ਹੁਣ ਭੁਗਤ- ਭੁਗਤਣਾ ਪਊਗਾ। ਔਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਜਿਹੜੇ ਅਫਸਰ ਨੇ, ਜਿਸ ਤਰ੍ਹਾਂ ਬਿੱਟੂ ਜੀ ਨੇ ਕਿਹਾ ਹੈ ਕਿ ਉਹ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਜਿਹੜੇ ਹੇਠਾਂ ਐਸਐਚਓ ਵਰਗੇ, ਉਹਨਾਂ ਦਾ ਹੁਕਮ ਸੁਣਨ, ਨਾ ਕਿ ਕਿਸੇ ਐਮਐਲਏ ਦਾ ਜਾਂ ਲੋਕਲ ਲੀਡਰ ਦਾ ਹੁਕਮ ਸੁਣਨ, ਕਿਉਂਕਿ ਉਹਨਾਂ ਦੀ ਫਿਰ ਉਹਨਾਂ ਨੂੰ ਐਸਐਸਪੀ, ਐਸਪੀ, ਡੀਐਸਪੀ ਬਣਨ ਦਾ ਕੀ ਹੱਕ ਹੈ ਜੋ ਆਪਣੇ ਮੁਲਾਜ਼ਮ ਦਾ ਉਹ ਨਾ ਉਹਨਾਂ ਨੂੰ ਅਹ, ਆਪਣਾ ਹੁਕਮ ਨਾ ਚਲਾ ਸਕਣ ਔਰ ਆਪਣੇ ਜਿਹੜਾ ਉਹਨਾਂ ਨੇ ਸ਼ਪਥ ਲਿੱਤਾ ਹੈ ਕਿ ਇੱਕ ਇੱਕ ਨਾਗਰਿਕ ਦੀ ਉਹ ਰਾਖੀ ਨਹੀਂ ਕਰ ਸਕਣ?
ਬਿਲਕੁਲ
ਇਹ ਸਭ ਤੋਂ ਪਹਿਲੇ ਉਹਨਾਂ ਦੀ ਜ਼ਿੰਮੇਵਾਰੀ ਹੈ ਔਰ ਇਹ ਜ਼ਿੰਮੇਵਾਰੀ ਸਾਰੀ ਭਗਵੰਤ ਮਾਨ ਦੀ ਹੈ, ਜਿਹੜੇ ਇਹੋ ਜਿਹੇ ਇੱਥੇ ਸਾਡੇ ਅਹ, ਅਹ, ਕਰੇ ਜਿਹੜੇ ਹਾਲਾਤ ਹੈਗੇ ਨੇ ਕਿ ਤੁਸੀਂ ਆਪਣੇ ਐਮਐਲਏਜ਼ ਨੂੰ ਐਸਐਚਓਸ ਦੇ ਥਰੂ ਨਜਾਇਜ਼ ਕੰਮ ਕਰਵਾ ਰਹੇ ਹੋ, ਉਹ ਆਪਣੇ ਸੀਨੀਅਰ ਦੇ ਵੀ ਨਹੀਂ ਸੁਣਦੇ। ਇਹ ਆਪਣਾ ਪਹਿਲੇ ਸ- ਅਹ ਸਾਰਾ ਕੁਝ ਸਹੀ ਕਰਨ, ਫਿਰ ਅੱਗੇ ਸਾਡੇ ਨਾਲ ਕੋਈ ਗੱਲ ਕਰਨ।
ਬਿੱਟੂ ਜੀ।